ਨੂੰ ਬਰਬਾਦ ਕਰਨ ਵਿੱਚ ਸਰਕਾਰ ਨੇ ਕੋਈ ਕਸਰ ਨਹੀਂ ਛੱਡੀ, ਤੇ ਜੇ ਹੁਣ ਲੱਗਦਾ ਉਹਨਾਂ ਵੀ ਮਾੜੀ ਮੋਟੀ ਕਸਰ ਰਹਿ ਗਈ ਹੈ ਤੇ ਉਹ ਇਹਨੇ ਫਿਲਮ ਨੇ ਪੂਰੀ ਕਰ ਦੇਣੀ ਹੈ। ESI hospital ਦੇ ਕੋਲ ਮੈਂ ਉੱਥੇ ਰਿਹਾ ਕੋਈ 15-20 ਦਿਨ, ਤੇ ਉੱਥੋਂ ਨਾ ਪੁਲਿਸ ਵਾਲੇ ਖੁੱਲੇ ਦਾੜੇ, ਕੇਸਰੀ ਪੱਗਾਂ ਤੇ ਕੁਰਤੇ ਪਜਾਮੇ ਚਿੱਟੇ ਪਾ ਕੇ ਉਹ ਜਿਹੜੀ ਮਾਰੂਤੀ ਵੈਨ ਹੁੰਦੀ ਹੈ ਉਹਦੇ ਜਾਂਦੇ ਸੀਗੇ। ਉਹ ਸਵੇਰੇ 4 ਵਜੇ ਜਾਂਦੇ ਸੀਗੇ, ਮਤਲਬ ਹਨੇਰਾ ਹਨੇਰਾ ਹੁੰਦੇ ਹੀ ਉਹ ਨਿਕਲਦੇ ਸੀਗੇ ਔਰ ਰਾਤ ਨੂੰ ਹਨੇਰਾ ਪੈਣ ਤੋਂ ਬਾਅਦ ਹੀ ਆਉਂਦੇ ਸੀਗੇ। ਠੀਕ ਹੈ, ਪੁਲਿਸ ਵਾਲੇ, ਔਰ ਉਹਨਾਂ ਨੇ ਉਹੀ ਬਿਲਕੁਲ ਸਿੰਘਾਂ ਦੇ ਰੂਪ ਵਿੱਚ ਹੁੰਦੇ ਸੀਗੇ। ਸੋ ਮਤਲਬ ਇਹ ਹੈ ਵੀ ਮੈਂ ਜੋ ਮੇਰੀ ਸੋਚ ਹੈ ਉਹ ਹੈ ਵੀ ਏਜੰਸੀਆਂ ਦਾ ਇਸ ਬੜਾ ਐਕਟਿਵ ਰੋਲ ਸੀਗਾ।
ਤੁਹਾਨੂੰ ਲੱਗਦਾ ਸੀ ਕਿ ਹੋਰਾਂ ਨੌਜਵਾਨਾਂ ਦੀ ਤਰ੍ਹਾਂ ਤੁਹਾਡਾ ਵੀ ਕਿਤੇ ਐਨਕਾਊਂਟਰ ਕਰ ਸਕਦੇ ਨੇ?
ਹਾਂ।
ਕਿਵੇਂ ਬਚੇ ਤੁਸੀਂ?
ਹਾਂ, ਪੱਕਾ ਪੱਕਾ, ਬਿਲਕੁਲ। ਮੈਨੂੰ ਦੇਖੋ ਧਮਕੀਆਂ ਬਹੁਤ ਦਿੱਤੀਆਂ ਗਈਆਂ। CRP ਵਾਲਿਆਂ ਨੂੰ ਬੁਲਾਇਆ ਗਿਆ, ਉਹਨੇ ਕਿਹਾ ਵੀ ਇਹਨੂੰ ਲੈ ਜਾਓ, ਨਹਿਰ ਦੇ ਕਿਨਾਰੇ ਜਾ ਕੇ ਤੇ ਇਹਨੂੰ ਗੋਲੀ ਮਾਰ ਦਿਓ। ਹੈਂ, ਮੈਨੂੰ ਧਮਕੀਆਂ ਬਹੁਤ ਦਿੱਤੀਆਂ ਗਈਆਂ, ਉਹ ਲੈ ਕੇ ਵੀ ਗਏ। ਮਤਲਬ ਚਾਹੇ ਡਰਾਮਾ ਕੀਤਾ ਉਹਨਾਂ ਨੇ, ਚਾਹੇ ਕੁਝ ਕੀਤਾ, ਚਾਹੇ ਮੇਰੇ ਤੇ ਪ੍ਰੈਸ਼ਰ ਪਾਉਣ ਦੀ ਗੱਲ ਸੀਗੀ।
ਆਰਪੀ ਸਿੰਘ ਜੀ, ਕੀ ਮਾਮਲਾ ਜਿਹੜੀ ਕੰਗਣਾ ਰਣੌਤ ਦੀ ਜਿਹੜੀ ਫਿਲਮ ਹੈ ਉਹਤੇ ਵਿਵਾਦ ਪਹਿਲਾਂ ਹੀ ਹੋ ਗਿਆ ਸ਼ੁਰੂ ਹੋਣ ਤੋਂ ਪਹਿਲਾਂ ਹੀ, ਫਿਲਮ ਰਿਲੀਜ਼ ਹੋਣ ਤੋਂ ਪਹਿਲਾਂ ਹੀ। ਕੀ ਕਹਿਣਾ ਚਾਹੋਗੇ ਕਿ ਸਿੱਖਾਂ ਨੂੰ ਬਦਨਾਮ ਕਰਨ ਦੇ ਇਰਾਦੇ ਨਾਲ ਤਿਆਰ ਕੀਤੀ ਗਈ ਸੀ?
ਜੀ ਦੇਖੋ, ਇਸ ਤਰ੍ਹਾਂ ਹੈ, ਪਹਿਲੇ ਤਾਂ ਸਾਨੂੰ ਨਾ ਜਿਹੜਾ ਇਹਦਾ ਡਾਇਰੈਕਟਰ ਹੈ, ਪ੍ਰੋਡਿਊਸਰ ਹੈ, ਜੋ ਇਹਨੂੰ ਬਣਾ ਰਿਹਾ ਹੈ, ਪਹਿਲੇ ਸਾਨੂੰ ਉਹਦੀ ਬੈਕਗਰਾਉਂਡ ਦੇਖਣੀ ਚਾਹੀਦੀ ਹੈ। ਜਿਹੜੀ ਕੰਗਨਾ ਰਣੌਤ ਦੀ ਬੈਕਗਰਾਉਂਡ ਹੈ, ਕਿਸਾਨੀ ਸੰਘਰਸ਼ ਵੇਲੇ ਇਹ ਪਿਕਚਰ 'ਚ ਆਈ ਤੇ ਉਦੋਂ ਇਹਦਾ ਜਿਹੜਾ ਰੋਲ ਸੀਗਾ ਨਾ, ਉਹ ਸਿੱਖਾਂ ਦੇ ਬਹੁਤ ਖਿਲਾਫ ਸੀਗਾ। ਸਿੱਖਾਂ ਨੂੰ ਬਦਨਾਮ ਕੀਤਾ ਗਿਆ, ਕਿਸਾਨਾਂ ਨੂੰ ਟੈਰਰਿਸਟ ਆਤੰਕਵਾਦੀ ਦੱਸਿਆ ਗਿਆ, ਖਾਲਿਸਤਾਨੀ ਦੱਸਿਆ ਗਿਆ, ਤੇ ਇਹ ਉਦੋਂ ਹੀ ਪਤਾ ਲੱਗ ਗਿਆ ਸੀਗਾ ਕਿ ਵੀ ਇਹਦੇ ਮਨ ਵਿੱਚ ਸਿੱਖਾਂ ਪ੍ਰਤੀ ਬਹੁਤ ਨਫ਼ਰਤ ਹੈ। ਉਸ ਤੋਂ ਬਾਅਦ ਫਿਰ ਇੱਕ ਦੋ ਹੋਰ ਇੰਸੀਡੈਂਟਸ ਹੋਏ, ਉਹਨਾਂ ਤੋਂ ਵੀ ਇਹਦਾ ਜਿਹੜਾ ਸਿੱਖਾਂ ਪ੍ਰਤੀ ਨਫ਼ਰਤ ਸੀ ਉਹ ਸਾਹਮਣੇ ਆ ਗਈ। ਤੇ ਹੁਣ ਜਿਸ ਫਿਲਮ ਦਾ ਡਾਇਰੈਕਟਰ, ਪ੍ਰੋਡਿਊਸਰ ਇਸ ਮਨ ਨਾਲ ਫਿਲਮ ਬਣਾਏਗਾ ਤੇ ਉਹਨੇ ਸਿੱਖਾਂ ਪ੍ਰਤੀ ਨੈਗੇਟਿਵ ਨੈਰੇਟਿਵ ਹੀ ਦੇਣਾ ਹੈ। ਉਹ ਜਿਹੜੀ ਗੱਲ ਹੈ ਉਹ ਝਲਕਦੀ ਹੈ ਇਹਦੇ ਟ੍ਰੇਲਰ ਤੋਂ। ਟ੍ਰੇਲਰ ਵਿੱਚ ਜੋ ਸੰਤ ਭਿੰਡਰਾਂ ਵਾਲਿਆਂ ਦਾ ਕਿਰਦਾਰ ਦਿਖਾਇਆ ਗਿਆ ਜਾਂ ਉੱਥੇ ਸਿੰਘਾਂ ਦਾ ਜਿਹੜੇ ਉਹਨਾਂ ਨੂੰ ਟੈਰਰਿਸਟ ਕਿਹਾ ਗਿਆ, ਜੋ ਲੋਕਾਂ ਨੂੰ ਮਤਲਬ ਡਰਾਉਣ ਵਾਲੀ ਭਾਵਨਾ ਹੈਗੀ, ਉਹ ਟ੍ਰੇਲਰ ਤੋਂ ਇਹ ਪਤਾ ਲੱਗਦਾ ਵੀ ਆਉਣ ਵਾਲੀ ਫਿਲਮ ਜਿਹੜੀ ਹੈ ਉਹ ਕਿਵੇਂ ਹੋਏਗੀ, ਉਸ ਤੋਂ ਅੰਦਾਜ਼ਾ ਲਗਾਇਆ ਜਾ ਸਕਦਾ।
ਜਿਸ ਤਰ੍ਹਾਂ ਆਪਾਂ ਕਹਿੰਦੇ ਕਿ ਇਤਿਹਾਸ ਦੁਹਰਾਇਆ ਵੀ ਜਾਂਦਾ ਹੈ ਪਹਿਲਾਂ ਪੰਜਾਬ ਦੇ ਵਿੱਚ ਜਦੋਂ ਮਾਹੌਲ ਖਰਾਬ ਹੋਇਆ 85 ਤੋਂ ਬਾਅਦ, ਕਿਸ ਤਰ੍ਹਾਂ ਦਾ ਮਾਹੌਲ ਬਣਿਆ ਸੀ ਉਦੋਂ?
ਜੀ।
ਦੋ ਫਿਰਕਿਆਂ ਦੇ ਵਿੱਚ ਲੜਾਈ ਲੜਾਉਣ ਦੀ ਕੋਸ਼ਿਸ਼ ਕੀਤੀ ਗਈ ਸੀ।
ਜੀ ਬਿਲਕੁਲ। ਦੇਖੋ, ਉਦੋਂ ਜਦੋਂ ਇਹ ਹਾਲਾਤ ਬਣੇ ਨੇ, ਇਹ ਹੁਣ ਜੇ ਆਪਾਂ ਗੱਲ ਕਰੀਏ ਤਾਂ ਗੱਲ ਤਾਂ ਬਹੁਤ ਲੰਮੀ ਹੈ, ਕਿਉਂਕਿ ਜਿਹੜਾ ਸੰਘਰਸ਼ ਚੱਲਿਆ ਨਾ, ਐਕਚੁਅਲੀ ਸੰਘਰਸ਼ ਸ਼ੁਰੂ ਹੋਇਆ 78 ਤੋਂ, ਜਦੋਂ ਨਿਰੰਕਾਰੀਆਂ ਵੱਲੋਂ 13 ਸਿੰਘ ਸ਼ਹੀਦ ਕੀਤੇ ਗਏ ਅੰਮ੍ਰਿਤਸਰ ਵਿੱਚ। ਨੋ ਡਾਊਟ ਉਸ ਵੇਲੇ ਸਰਕਾਰ ਬਾਦਲ ਦੀ ਸੀ, ਲੇਕਿਨ ਗੱਲ ਇਹ ਹੈ ਕਿ ਸਭ ਚੱਲਦਾ ਤੇ ਸੈਂਟਰ ਤੋਂ ਹੀ ਸੀ, ਤੇ ਮੈਂ ਸਮਝਦਾ ਵੀ ਏਜੰਸੀਆਂ ਦਾ ਬੜਾ ਭਾਰੀ ਰੋਲ ਸੀ ਉਹਦੇ ਵਿੱਚ। ਤੇ ਜਿੰਨਾ ਚਿਰ ਇਹ ਸੰਘਰਸ਼ ਚੱਲਿਆ, ਉਹਦੀ ਜਿਹੜੀਆਂ ਸਟੇਜਸ ਆਈਆਂ ਨੇ, ਵੱਖਰੀਆਂ ਵੱਖਰੀਆਂ ਸਟੇਜਸ ਆਈਆਂ ਉਹਦੇ ਵਿੱਚ, ਕਿ ਵੀ ਜਿਹੜੇ ਕਈ ਨਿਰੰਕਾਰੀ ਮਾਰੇ ਗਏ, ਠੀਕ ਹੈ। ਫਿਰ ਕਈ ਸਿਆਸਤਦਾਨ ਮਾਰੇ ਗਏ, ਠੀਕ ਹੈ, ਉਹਨਾਂ 'ਤੇ ਅਟੈਕ ਹੋਏ। ਇਸ ਤਰ੍ਹਾਂ ਦੀ ਹੋਰ ਵੀ ਕਈ ਸਟੇਜਿਸ ਸੀਗੀਆਂ। ਅਤੇ ਉਸ ਤੋਂ ਇਹ ਲੱਗਦਾ ਹੈ ਕਿ ਬਈ ਇਹ ਸਾਰੀ ਜਿਹੜੀ ਫਿਰ ਉਹ ਜਿਹੜੀ ਇਲੈਕਸ਼ਨਾਂ ਹੋਈਆਂ, ਇਲੈਕਸ਼ਨਾਂ ਦਾ ਬਾਈਕਾਟ ਹੋਇਆ। ਅੱਜ ਤੱਕ ਮੈਨੂੰ ਇਹ ਨਹੀਂ ਪਤਾ ਲੱਗ ਸਕਿਆ, ਹਾਲਾਂਕਿ ਮੈਂ ਉਸ ਵੇਲੇ ਬਹੁਤ ਐਕਟਿਵ ਸੀ, ਮੈਨੂੰ ਅੱਜ ਤੱਕ ਇਹ ਨਹੀਂ ਪਤਾ ਲੱਗ ਸਕਿਆ ਕਿ ਵੀ ਉਹ ਇਲੈਕਸ਼ਨ ਦਾ ਬਾਈਕਾਟ ਕਰਾਉਣ ਵਾਲਾ ਕੌਣ ਸੀ, ਕੌਣ ਸੀ। ਠੀਕ ਹੈ, ਉਹ ਕੋਈ ਹਿਡਨ ਹੀ ਪਾਵਰ ਸੀ ਜਿਨ੍ਹਾਂ ਇਲੈਕਸ਼ਨ ਦਾ ਬਾਈਕਾਟ ਕਰਾਇਆ। ਫਿਰ ਇਲੈਕਸ਼ਨ ਦਾ ਬਾਈਕਾਟ ਜਦੋਂ ਹੋਇਆ, ਉਸ ਤੋਂ ਬਾਅਦ ਫਿਰ ਕੀ ਹਾਲਾਤ ਹੋਏ, ਅਸੀਂ ਸਾਰੇ ਜਾਣਦੇ ਹਾਂ। ਸੋ ਮੇਰੇ ਕਹਿਣ ਦਾ ਮਤਲਬ ਇਹ ਹੈਗਾ ਵੀ ਜਿਹੜਾ ਉਸ ਵੇਲੇ ਮਾਹੌਲ ਬਣਿਆ ਨਾ, ਮਾਹੌਲ ਸਿਰਜਿਆ ਗਿਆ, ਮੈਨੂੰ ਲੱਗਦਾ ਵੀ ਹੁਣ ਫਿਰ ਕੋਸ਼ਿਸ਼ ਹੋ ਰਹੀ ਹੈ ਉਹਨੂੰ ਸਿਰਜਣ ਦੀ।
ਉਦੋਂ ਏਜੰਸੀਆਂ ਦੀ ਖੇਡ ਸੀ ਸਾਰੀ।
ਹੋ ਸਕਦਾ ਉਹਨਾਂ ਦੀ ਇਨਵੋਲਵਮੈਂਟ ਤੇ ਸੀ ਏਜੰਸੀਆਂ ਦੀ। ਜੋ ਪੰਜਾਬ ਵਿੱਚ ਕਈ ਗੱਲਾਂ ਐਸੀਆਂ ਹੋਈਆਂ ਨੇ, ਜੇ ਆਪਾਂ ਕਰਾਂਗੇ ਤਾਂ ਗੱਲ ਬੜੀ ਲੰਮੀ ਚਲੀ ਜਾਏਗੀ, ਪਰ ਕਈ ਘਟਨਾਵਾਂ ਐਸੀਆਂ ਹੋਈਆਂ ਨੇ ਜਿਸ ਨੂੰ ਇਹ ਸਾਫ਼ ਪਤਾ ਲੱਗਾ। ਮੈਂ ਆਪ ਦੇਖਿਆ, ਮੈਂ ਆਪਣੀ ਅੱਖੀਂ ਦੇਖਿਆ, ਜਦੋਂ ਮੈਂ ਪੁਲਿਸ ਕਸਟਡੀ ਵਿੱਚ ਸੀਗਾ ਅਤੇ ਮੈਂ ਦੇਖਿਆ ਬਈ ਉੱਥੇ ਉਹਨਾਂ ਨੇ ਕੁਛ ਬੰਦੇ ਰੱਖੇ ਹੋਏ ਸੀਗੇ। ਮੋਹਾਲੀ ਦੀ ਗੱਲ ਕਰ ਰਿਹਾ, ਇੱਥੇ CRP camp ਹੁੰਦਾ ਸੀਗਾ ਇੱਥੇ ESI hospital ਦੇ ਕੋਲ। ਮੈਂ ਉੱਥੇ ਰਿਹਾ ਕੋਈ 15-20 ਦਿਨ ਅਤੇ ਉੱਥੋਂ ਨਾ ਪੁਲਿਸ ਵਾਲੇ ਖੁੱਲ੍ਹੇ ਦਾੜੇ, ਕੇਸਰੀ ਪੱਗਾਂ ਅਤੇ ਕੁੜਤੇ ਪਜਾਮੇ ਚਿੱਟੇ ਪਾ ਕੇ ਉਹ ਜਿਹੜੀ ਮਾਰੂਤੀ ਵੈਨ ਹੁੰਦੀ ਹੈ ਉਹਦੇ ਜਾਂਦੇ ਸੀਗੇ। ਉਹ ਸਵੇਰੇ 4 ਵਜੇ ਜਾਂਦੇ ਸੀਗੇ, ਮਤਲਬ ਹਨੇਰਾ ਹਨੇਰਾ ਹੁੰਦੇ ਹੀ ਉਹ ਨਿਕਲਦੇ ਸੀਗੇ ਔਰ ਰਾਤ ਨੂੰ ਹਨੇਰਾ ਪੈਣ ਤੋਂ ਬਾਅਦ ਹੀ ਆਉਂਦੇ ਸੀਗੇ।
ਓਕੇ।
ਠੀਕ ਹੈ, ਪੁਲਿਸ ਵਾਲੇ, ਔਰ ਉਹਨਾਂ ਨੇ ਉਹੀ ਬਿਲਕੁਲ ਸਿੰਘਾਂ ਦੇ ਰੂਪ ਵਿੱਚ ਹੁੰਦੇ ਸੀਗੇ। ਸੋ ਮਤਲਬ ਇਹ ਹੈ ਵੀ ਮੈਂ ਜੋ ਮੇਰੀ ਸੋਚ ਹੈ ਉਹ ਹੈ ਵੀ ਏਜੰਸੀਆਂ ਦਾ ਇਸ ਬੜਾ ਐਕਟਿਵ ਰੋਲ ਸੀਗਾ ਅਤੇ ਬਾਕੀ ਇਹ ਮੈਂ ਨਹੀਂ ਕਹਿ ਸਕਦਾ ਵੀ ਕਿਹੜੀ ਏਜੰਸੀ ਸੀ ਜਾਂ ਕਿਸ ਤਰ੍ਹਾਂ।
ਪਰ ਜਿਸ ਤਰ੍ਹਾਂ ਫਿਲਮ ਦੇ ਟ੍ਰੇਲਰ 'ਚ ਹੈ, ਐਮਰਜੈਂਸੀ ਫਿਲਮ ਦੇ ਵਿੱਚ, ਕਿ ਕੁਝ ਜਿਹੜੇ ਸਿੱਖ ਨੌਜਵਾਨ ਕਾਰ ਦੇ ਵਿੱਚ ਹਿੰਦੂਆਂ ਨੂੰ ਮਾਰਦੇ ਆ, ਉਦੋਂ ਇਸ ਲੈਵਲ 'ਤੇ ਸੀਗਾ ਮਾਹੌਲ ਕਿ ਮਾਰੋ ਮਾਰੀ ਜ਼ਿਆਦਾ ਸੀ ਹਿੰਦੂਆਂ ਦੀ ਕਿ ਨਹੀਂ?
ਜੀ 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 ਨਹੀਂ ਨਹੀਂ, ਬਿਲਕੁਲ ਨਹੀਂ ਸੀ, ਬਿਲਕੁਲ ਨਹੀਂ ਸੀ। ਦੇਖੋ, ਉਸ ਵੇਲੇ ਨਾ ਇੰਨਾ ਕਨਫਿਊਜ਼ਨ ਕ੍ਰੀਏਟ ਹੋ ਚੁੱਕਾ ਸੀ। ਹੁਣ ਇੱਕ ਛੋਟੀ ਜਿਹੀ ਐਗਜ਼ਾਮਪਲ ਦੇ ਰਿਹਾ ਤੁਹਾਨੂੰ, ਜਿਵੇਂ ਮੈਂ ਤੁਹਾਨੂੰ ਹੁਣ ਇਹ ਦੱਸੀ ਹੈ ਪੁਲਿਸ ਵਾਲੀ ਉਹਨਾਂ ਦੀ, ਹੁਣ ਉਹ ਲੈ ਕੇ ਜਾਂਦੇ ਸੀ ਅਸਾਲਟ ਰਾਈਫਲਾਂ ਉਹਨਾਂ ਕੋਲ ਹੁੰਦੀਆਂ ਸੀਗੀਆਂ, ਠੀਕ ਹੈ।
ਬਿਲਕੁਲ।
ਹੁਣ ਤੁਸੀਂ ਇੱਕ ਇਹਨੂੰ ਮੈਂ ਮਤਲਬ ਕੋਈ ਐਗਜ਼ਾਮਪਲ ਤੁਹਾਨੂੰ ਇਸ ਵੇਲੇ ਨਹੀਂ ਦੇ ਸਕਦਾ, ਲੇਕਿਨ ਤੁਸੀਂ ਇਸ ਗੱਲ ਨੂੰ ਮੰਨ ਕੇ ਚੱਲੋ ਵੀ ਉਹ ਜਾਂਦੇ ਸੀ ਅਤੇ ਜੇ ਉਹ ਦੋ ਚਾਰ ਹਿੰਦੂਆਂ ਨੂੰ ਮਾਰ ਆਉਂਦੇ ਸੀਗੇ, ਹੈਂ, ਤੇ ਨਾ ਤਾਂ ਖੜਕੋਂ ਦਾ ਵੱਜਦਾ ਸੀ ਨਾ, ਔਰ ਕਰਾਉਣ ਵਾਲੇ ਕੌਣ ਸੀ?
ਨਾ ਖੜਕੋਂ ਦਾ
ਸਰਕਾਰ, ਠੀਕ ਹੈ ਨਾ। ਸੋ ਮੈਂ ਤੁਹਾਨੂੰ ਜਿਹੜੀ ਗੱਲ ਕਹਿ ਰਿਹਾ ਨਾ, ਮੈਂ ਬੜੀ ਜ਼ਿੰਮੇਵਾਰੀ ਨਾਲ ਕਹਿ ਰਿਹਾ, ਮੈਂ ਆਪਣੀ ਅੱਖੀਂ ਦੇਖਿਆ ਔਰ ਮੇਰੀ ਗੱਲਬਾਤ ਵੀ ਉੱਥੇ ਹੁੰਦੀ ਰਹੀ ਹੈ। ਮੈਂ ਉੱਥੇ ਹੀ ਬਾਹਰ ਹੀ ਪਿਆ ਹੁੰਦਾ ਸੀਗਾ ਅਤੇ ਮੈਨੂੰ ਆ ਕੇ ਉਹ ਸਤਿ ਸ਼੍ਰੀ ਅਕਾਲ ਹੀ ਬੁਲਾਉਂਦੇ ਸੀਗੇ, ਹਾਲ ਚਾਲ ਹੀ ਪੁੱਛਦੇ ਸੀਗੇ, ਗੱਲਾਂ ਵੀ ਕਰਦੇ ਸੀਗੇ।
ਤੇ ਬਲੈਕ ਕੈਟ ਵਗੈਰਾ ਵੀ ਉਹਨਾਂ ਦਿਨਾਂ 'ਚ ਹੀ ਆ ਗਏ ਸੀ।
ਹਾਂ, ਇਹ ਜਿਹੜੇ ਬਲੈਕ ਕੈਟ ਸੀਗੇ ਸਾਰੇ ਸਰਕਾਰ ਦੀ ਉਪਜ ਸੀਗੀ।
ਪਰ ਬਲੈਕ ਕੈਟ ਉਹ ਸੀ, ਜਿਵੇਂ ਤੁਸੀਂ ਕਹਿ ਰਹੇ ਸੀ ਸਰਸਰੀ ਗੱਲ 'ਚ ਕਿ ਗਦਾਰ ਬਹੁਤ ਹੁੰਦੇ ਸਿੱਖਾਂ ਦੇ ਵਿੱਚ, ਕੁਝ ਪੁਰਾਣੇ ਫੈਡਰੇਸ਼ਨ ਵਾਲੇ, ਕੁਝ ਖਾੜਕੂ, ਉਹ ਬਣ ਗਏ ਸੀ ਬਲੈਕ ਕੈਟ।
ਹਾਂ, ਬਹੁਤ ਸੀਗੇ। ਇਹ ਜੇ ਹੁਣ ਮੈਂ ਨਾਂ ਲੈਣੇ ਸ਼ੁਰੂ ਕਰਾਂਗਾ ਤਾਂ ਲਿਸਟ ਬੜੀ ਲੰਮੀ ਹੋ ਜਾਣੀ ਹੈ, ਠੀਕ ਹੈ।
ਬਿਲਕੁਲ।
ਜਿਨ੍ਹਾਂ ਨੇ ਸਿੱਖਾਂ ਦੀ ਜੜ੍ਹਾਂ ਵਿੱਚ ਤੇਲ ਪਾਉਣ ਵਾਸਤੇ ਆਪਣੇ ਲਾਲਚ ਪ੍ਰਤੀ ਵਾਸਤੇ ਉਹਨਾਂ ਨੇ ਸਭ ਕੁਝ ਕੀਤਾ।
ਪਰ ਇੱਕ ਗੱਲ ਸਮਝ ਤੋਂ ਬਾਹਰ ਹੈ, ਕੰਗਣਾ ਰਣੌਤ ਪਹਿਲਾਂ ਜਾਣ ਕੇ ਸਿੱਖਾਂ ਵਿਰੁੱਧ ਬਿਆਨ ਦਿੰਦੀ ਸੀ, ਭਾਜਪਾ ਦੇ ਪੱਖ 'ਚ ਦਿੰਦੀ ਸੀ, ਕਈ ਵਾਰ ਕਾਂਗਰਸ ਦੇ ਵਿਰੋਧ 'ਚ, ਇੰਡੀਆ ਗੱਠਜੋੜ ਦੇ ਵਿਰੋਧ 'ਚ ਬਹੁਤ ਜ਼ਿਆਦਾ ਬਿਆਨ ਦੇ ਚੁੱਕੀ ਹੈ।
ਜੀ।
ਉਹ ਸਫਲ ਹੋ ਗਈ, ਐਮਪੀ ਬਣ ਗਈ। ਹੁਣ ਫਿਰ ਐਵੇਂ ਦੇ ਫਿਲਮਾਂ ਰਿਲੀਜ਼ ਕਰਵਾ ਕੇ ਹੋਰ ਉਹਦਾ ਨਿਸ਼ਾਨਾ ਕੋਈ ਮੰਤਰੀ ਬਣਨ ਦਾ ਹੋ ਸਕਦਾ?
ਦੇਖੋ, ਮੰਤਰੀ ਮੰਤਰੀ ਬਣਨਾ ਤੇ ਜਿਹੜੀ ਹੈ ਨਾ ਬੜੀ ਛੋਟੀ ਜਿਹੀ ਗੱਲ ਹੈ। ਮੰਤਰੀ ਬਣਨਾ ਕਿਹੜਾ ਕੋਈ ਵੱਡੀ ਗੱਲ ਹੈ? ਹੁਣ ਬਿੱਟੂ ਲੁਧਿਆਣੇ ਤੋਂ ਹਾਰਿਆ ਤਾਂ ਉਹਨੂੰ ਮੰਤਰੀ ਬਣਾ ਨਹੀਂ ਦਿੱਤਾ?
ਹਾਰਿਆ ਵੀ ਬਣ ਸਕਦਾ।
ਹਾਂ, ਸੋ ਮੰਤਰੀ ਬਣਾਉਣੀ ਤਾਂ ਬੜੀ ਛੋਟੀ ਜਿਹੀ ਗੱਲ ਹੈ। ਸਵਾਲ ਇਹ ਹੈ ਕਿ ਵੀ ਜਿਹੜਾ ਰੋਲ ਉਹ ਪਲੇਅ ਕਰ ਰਹੀ ਹੈ, ਜੋ ਐਮਰਜੈਂਸੀ ਦੀ ਇਹ ਫਿਲਮ ਜਿਵੇਂ ਆਈ ਹੈ, ਇਹਦੇ ਨਾਲ ਜੋ ਪੰਜਾਬ ਦਾ ਨੁਕਸਾਨ ਹੋਣਾ, ਸਿੱਖਾਂ ਦਾ ਨੁਕਸਾਨ ਹੋਣਾ, ਤੇ ਉਹ ਸਭ ਤੋਂ ਵੱਡੀ ਗੱਲ ਹੈ। ਜੇ ਇਸ ਤਰ੍ਹਾਂ ਦਾ ਹੁੰਦਾ ਤੇ ਫਿਰ ਭਾਵੇਂ ਮੰਤਰੀ ਬਣੇ ਨਾ ਬਣੇ, ਉਹਦੇ ਨਾਲ ਬਹੁਤਾ ਲੈਣਾ ਦੇਣਾ ਨਹੀਂ। ਗੱਲ ਤੇ ਇਹ ਹੈ ਵੀ ਇੱਥੇ ਦਾ ਨੁਕਸਾਨ ਪੰਜਾਬ ਦਾ ਨੁਕਸਾਨ ਹੋਏਗਾ। ਤੇ ਹੁਣ ਦੇਖ ਲਓ, ਅੱਜ ਦੀ ਡੇਟ ਵਿੱਚ ਵੀ ਦੇਖੋ, ਪਹਿਲੇ ਮੁਕਾਬਲੇ ਹੁੰਦੇ ਰਹੇ, ਫਿਰ ਇਹਨਾਂ ਨੇ ਪੰਜਾਬ ਦੇ ਨੌਜਵਾਨ ਨੂੰ ਨਸ਼ੇ ਵੱਲ ਲਾ ਤਾ, ਠੀਕ ਹੈ। ਫਿਰ ਉਹਦੇ ਬਾਅਦ ਮੈਕਸੀਮਮ ਲੋਕੀ ਜਿਹੜੇ ਪੰਜਾਬ ਛੱਡ ਕੇ ਦੂਜੇ ਕੰਟਰੀ ਜਾ ਕੇ ਸੈਟਲ ਹੋ ਗਏ। ਮਤਲਬ ਪੰਜਾਬ ਨੂੰ ਬਰਬਾਦ ਕਰਨ ਵਿੱਚ ਸਰਕਾਰ ਨੇ ਕੋਈ ਕਸਰ ਨਹੀਂ ਛੱਡੀ। ਤੇ ਜੇ ਹੁਣ ਲੱਗਦਾ ਉਹਨਾਂ ਵੀ ਮਾੜੀ ਮੋਟੀ ਕਸਰ ਰਹਿ ਗਈ ਹੈ, ਤੇ ਉਹ ਇਹਨੇ ਫਿਲਮ ਨੇ ਪੂਰੀ ਕਰ ਦੇਣੀ ਹੈ। ਸੋ ਇਸ ਕਰਕੇ ਇਹ ਫਿਲਮ ਜਿਹੜੀ ਹੈ ਨਾ, ਮੈਂ ਤੇ ਬਿਲਕੁਲ ਇਸ ਗੱਲ ਤੇ ਕਨਵਿੰਸ ਨਹੀਂ ਆ ਵੀ ਫਿਲਮ ਰਿਲੀਜ਼ ਹੋਣੀ ਚਾਹੀਦੀ ਹੈ। ਸਰਕਾਰ ਨੂੰ ਸਮਝ ਨਾਲ ਕੰਮ ਲੈਣਾ ਚਾਹੀਦਾ। ਜੇ ਤੇ ਦੇਖੋ, ਜੇ ਤੇ ਸਰਕਾਰ ਦਾ ਆਪਣਾ ਇੰਟਰਸਟ ਹੈ, ਜੇ ਉਹਦੇ ਆਪਣੇ ਇੰਟਰਸਟ ਵਾਸਤੇ ਉਹ ਫਿਲਮ ਬਣਾ ਰਹੀ ਹੈ, ਫਿਰ ਤੇ ਉਹਨੂੰ ਕੋਈ ਨਹੀਂ ਰੋਕ ਸਕਦਾ। ਲੇਕਿਨ ਜੇ ਸਰਕਾਰ ਸਿੰਸੀਅਰ ਹੈ ਕਿ ਪੰਜਾਬ ਵਿੱਚ ਸ਼ਾਂਤੀ ਬਣੀ ਰਵੇ, ਫਿਰ ਸਰਕਾਰ ਨੂੰ ਇਹਦੇ 'ਤੇ ਫੌਰਨ ਪਾਬੰਦੀ ਲਾਉਣੀ ਚਾਹੀਦੀ ਹੈ।
ਕੇਂਦਰ ਸਰਕਾਰ ਵੀ ਲਾਵੇ ਤੇ ਪੰਜਾਬ ਸਰਕਾਰ ਵੀ।
ਪੰਜਾਬ ਸਰਕਾਰ ਵੀ ਲਾਵੇ। ਪਹਿਲੇ ਤਾਂ ਕੇਂਦਰ ਸਰਕਾਰ ਨੇ ਲਾਣੀ ਹੈ ਨਾ, ਫਿਰ ਪੰਜਾਬ ਸਰਕਾਰ ਵੀ ਲਾਵੇ।
ਤੇ ਜਿਸ ਤਰ੍ਹਾਂ ਐਸਜੀਪੀਸੀ ਤਿਆਰੀ ਕਰ ਰਹੀ ਹੈ, ਹੋ ਸਕਦਾ ਸੁਪਰੀਮ ਕੋਰਟ ਜਾਂ ਹਾਈ ਕੋਰਟ ਦਾ ਦਰਜਾ ਉਹ ਦਰਵਾਜ਼ਾ ਖੜਕਾਉਣ, ਕੋਰਟ ਤੋਂ ਰਾਹਤ ਮਿਲ ਸਕਦੀ ਹੈ ਸਿੱਖਾਂ ਨੂੰ?
ਜੀ। ਹਾਂ, ਉਮੀਦ ਕਰ ਸਕਦੇ ਹਾਂ। ਸੁਪਰੀਮ ਕੋਰਟ ਤੋਂ ਆਪਾਂ ਉਮੀਦ ਕਰ ਸਕਦੇ ਹਾਂ ਵੀ ਰਾਹਤ ਮਿਲ ਸਕਦੀ ਹੈ। ਤੇ ਬਾਕੀ ਮੈਂ ਇਹ ਨਹੀਂ ਕਹਿ ਸਕਦਾ ਕਿ ਵੀ ਇਹ ਤੇ ਦੇਖੋ ਜੱਜਾਂ 'ਤੇ ਡਿਪੈਂਡ ਕਰਦਾ ਵੀ ਹੁਣ।
ਪਰ ਦੋ ਦਵੰਦ ਨੇ, ਇੱਕ ਪਾਸੇ ਬੀਜੇਪੀ ਕਹਿੰਦੀ ਅਸੀਂ ਸਿੱਖਾਂ ਦੇ ਹਮਾਇਤੀ ਹਾਂ, ਸਿੱਖਾਂ ਦੇ ਨੇੜੇ ਹਾਂ, ਕੁਝ ਸਿੱਖ ਲੀਡਰਾਂ ਨੂੰ ਚਾਹ ਦਾ ਪਿਆਲਾ ਵੀ ਪਿਲਾਉਂਦੇ ਨੇ ਪ੍ਰਧਾਨ ਮੰਤਰੀ, ਕਰਤਾਰਪੁਰ ਕੋਰੀਡੋਰ ਦੀ ਵਾਰ-ਵਾਰ ਗੱਲ ਕਰਦੇ ਆ, ਜਾਂ ਕਈ ਵਾਰੀ ਉਹ ਕਹਿ ਰਹੇ ਆ ਕਿ ਜਿਹੜੇ ਸਿੱਖ ਨੇ ਮਹਾਨ ਨੇ, ਅਸੀਂ ਉਹਨਾਂ ਦਾ ਦੇਣ ਨਹੀਂ ਦੇ ਸਕਦੇ, ਬੋਲਦੇ ਆ ਬਿਆਨਬਾਜ਼ੀ।
ਜੀ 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 ਠੀਕ ਹੈ। ਜੀ ਜੀ।
ਪਰ ਅਮਲੀ ਤੌਰ 'ਤੇ ਜਿਹੜੇ ਬੀਜੇਪੀ ਦੇ ਲੀਡਰਾਂ ਵੱਲੋਂ ਐਵੇਂ ਦੀ ਫਿਲਮ ਦੀ ਸਪੋਰਟ ਕਰਨੀ ਜਾਂ ਫਿਲਮ ਲੈ ਕੇ ਆਉਣੀ, ਕੀ ਲੱਗਦਾ ਇਹਦੇ ਪਿੱਛੇ ਕੋਈ ਕੀ ਸਾਜ਼ਿਸ਼ ਕੀ ਹੈ?
ਦੇਖੋ, ਸਾਜ਼ਿਸ਼ ਤੇ ਮੈਂ ਤੁਹਾਨੂੰ ਦੱਸਿਆ, ਚਾਹੇ ਮੋਦੀ ਸਾਹਿਬ ਨੇ ਜਿੰਨੇ ਮਰਜ਼ੀ ਬਿਆਨ ਦਿੱਤੇ ਹੋਣ ਸਿੱਖਾਂ ਦੇ ਹੱਕ ਵਿੱਚ, ਜਿੰਨਾ ਮਰਜ਼ੀ ਉਹਨਾਂ ਨੇ ਕਿਹਾ ਹੋਵੇ ਕਿ ਵੀ ਅਸੀਂ ਸਿੱਖਾਂ ਦਾ ਭਲਾ ਚਾਹੁੰਦੇ ਹਾਂ ਜਾਂ ਅਸੀਂ ਕਰਨਾ ਚਾਹੁੰਦੇ ਹਾਂ, ਲੇਕਿਨ ਇਹ ਸਾਰੀਆਂ ਗੱਲਾਂ ਗੱਲਾਂ ਹੀ ਨੇ, ਕੋਈ ਇਹਨੂੰ ਅਮਲੀ ਰੂਪ ਨਹੀਂ ਦਿੱਤਾ ਗਿਆ। ਇਸ ਕਰਕੇ ਇਹ ਜੋ ਸਿੱਖਾਂ ਨੂੰ ਕਹਿ ਰਹੇ ਨੇ ਜਾਂ ਜਿਸ ਤਰ੍ਹਾਂ ਕਰ ਰਹੇ ਨੇ, ਸਿੱਖ ਕੌਮ ਕਨਵਿੰਸ ਨਹੀਂ ਹੈਗੀ। ਮੈਂ ਤੁਹਾਨੂੰ ਇੰਨੀ ਜਿਹੀ ਗੱਲ ਦੱਸ ਰਿਹਾ, ਛੋਟੀ ਜਿਹੀ ਗੱਲ ਹੈ, ਛੋਟੀ ਜਿਹੀ ਗੱਲ ਹੈ। ਉਹ ਇਹ ਹੈ ਕਿ ਜਿਹੜਾ ਵੀ ਸਿੱਖ ਮੋਦੀ ਨਾਲ ਜਾ ਕੇ ਮੀਟਿੰਗ ਕਰਦਾ ਨਾ, ਜਾਂ ਉਹਨੂੰ ਮਿਲਣ ਜਾਂਦੇ, ਪਿੱਛੇ ਵੀ ਸਿੱਖ ਗਏ ਸੀ ਮਿਲਣ ਵਾਸਤੇ, ਸਿੱਖ ਉਹਨਾਂ ਨਾਲ ਨਾ ਨਾਤਾ ਨਹੀਂ ਰੱਖਦੇ, ਨਫ਼ਰਤ ਕਰਦੇ ਨੇ। ਇੱਥੇ ਸੋਹਾਣਾ ਸਾਹਿਬ ਕੋਈ ਉਹਨਾਂ ਚੋਂ ਇੱਕ ਆਇਆ ਸੀ ਜਥੇਦਾਰ, ਜਿਹੜਾ ਉਹ ਮੋਦੀ ਨੂੰ ਮਿਲਣ ਗਿਆ ਸੀਗਾ ਤੇ ਇੱਥੇ ਸੰਗਤ ਨੇ ਭਜਾ ਦਿੱਤਾ ਸੀ ਉਹਨੂੰ। ਪਤਾ ਤੁਹਾਨੂੰ ਇਸ ਗੱਲ ਦਾ? ਇੱਥੇ ਆਇਆ ਸੀਗਾ ਕਥਾ ਕਰਨ ਵਾਸਤੇ, ਸੰਗਤ ਮਗਰ ਪੈ ਗਈ, ਅਸੀਂ ਇਹਨੂੰ ਇੱਥੇ ਕਥਾ ਨਹੀਂ ਕਰਨ ਦੇਣੀ, ਉਹ ਭੱਜਿਆ ਉੱਥੋਂ। ਮਤਲਬ ਇਹ ਹੈ ਵੀ ਜਿਹੜਾ ਵੀ ਸਿੱਖ ਬੀਜੇਪੀ ਨਾਲ ਜਾ ਕੇ ਜਾਂ ਇਹਨਾਂ ਨਾਲ ਮੀਟਿੰਗ ਕਰਦਾ ਜਾਂ ਇਹਨਾਂ ਦਾ ਚਮਚਾ ਜਾਂ ਇਹਨਾਂ ਦਾ ਉਹ ਬੰਦਾ ਖੁਸ਼ਾਮਦੀ ਬੰਦਾ ਹੈ, ਕੌਮ ਉਹਦੇ ਨਾਲ ਨਫ਼ਰਤ ਕਰਦੀ ਹੈ ਔਰ ਕੌਮ ਉਹਨੂੰ ਕਦੀ ਠੀਕ ਨਹੀਂ ਸਮਝਦੀ ਔਰ ਕੌਮ ਦਾ ਉਹ ਗਦਾਰ ਹੀ ਹੈ।
ਤੇ ਚਾਹੀਦਾ ਹੁੰਦਾ ਕਿ ਵਿਸ਼ਲੇਸ਼ਣ ਕੀਤਾ ਜਾਵੇ ਪੁਰਾਣੀ ਮੂਵਮੈਂਟ ਦਾ, ਪੁਰਾਣੇ ਘੋਲਾਂ ਦਾ। ਜਿਸ ਤਰ੍ਹਾਂ ਸੰਤ ਭਿੰਡਰਾਂ ਵਾਲੇ ਨੂੰ ਫਿਰ ਦੁਬਾਰੇ ਉਭਾਰਿਆ ਜਾ ਰਿਹਾ ਕਿ ਉਹ ਇੱਕ ਵਰਗ ਦੇ ਵਿਰੁੱਧ ਸੀ, ਜਿਸ ਤਰ੍ਹਾਂ ਠਾਠਾ ਚੱਲਦੀ ਹੈ ਇਹ ਟ੍ਰੇਲਰ ਦੇ ਵਿੱਚ। ਸੰਤ ਭਿੰਡਰਾਂ ਵਾਲੇ ਨੇ ਕਦੇ ਨਿਰਦੋਸ਼ ਲੋਕਾਂ ਨੂੰ ਮਾਰਨ ਦਾ ਹੁਕਮ ਦਿੱਤਾ ਸੀ ਜਾਂ ਖਾਲਿਸਤਾਨ ਦੀ ਕਦੇ ਮੰਗ ਕੀਤੀ ਸੀ? ਕਿਉਂਕਿ ਤੁਸੀਂ ਨੇੜੇ ਰਹੇ ਹੋ ਉਹਨਾਂ ਦੇ ਲੰਮਾ ਟਾਈਮ, ਕੀ ਤੁਹਾਨੂੰ ਨਜ਼ਰ ਆਉਂਦਾ ਕਿ ਬਾਕੀ ਉਹਨਾਂ ਨੇ ਮੰਗ ਕੀਤੀ ਸੀ ਖਾਲਿਸਤਾਨ?
ਦੇਖੋ, ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਸੀ ਉਹਨਾਂ ਨੂੰ। ਦੇਖੋ, ਉਸ ਵੇਲੇ ਨਾ ਇੱਕ ਮੈਂ ਤੁਹਾਨੂੰ ਗੱਲ ਹੋਰ ਕਹਿਣਾ ਚਾਹਾਂਗਾ ਕਿ ਜਿੰਨਾ ਮੀਡੀਆ ਅੱਜ ਸਟਰੋਂਗ ਹੈ ਨਾ, ਸੋਸ਼ਲ ਮੀਡੀਆ ਵੀ ਹੈ ਤੇ ਅੱਜ ਸਭ ਚੀਜ਼ ਜਿਹੜੀ ਹੈ ਟਰਾਂਸਪੈਰੈਂਟ ਹੈ। ਉਸ ਵੇਲੇ ਟਰਾਂਸਪੇਰੈਂਸੀ ਨਹੀਂ ਸੀ, ਠੀਕ ਹੈ। ਉਸ ਵੇਲੇ ਜਿਹੜਾ ਮੀਡੀਆ ਸੀ ਨਾ, ਉਹ ਜਿਵੇਂ ਜੋ ਸਰਕਾਰ ਚਾਹੁੰਦੀ ਸੀਗੀ ਉਹੀ ਮੀਡੀਆ ਉੱਥੇ ਦਿਖਾਉਂਦਾ ਹੁੰਦਾ ਸੀ। ਸੰਤਾਂ ਨੇ ਕਦੀ ਇਸ ਤਰ੍ਹਾਂ ਨਹੀਂ ਕੀਤਾ। ਚਲੋ ਮੈਂ ਤੇ ਐਜ਼ ਸਿੱਖ ਗੱਲ ਕਰ ਰਿਹਾ ਨਾ, ਤੁਸੀਂ ਸੁਬਰਾਮਨੀਅਮ ਸਵਾਮੀ ਦੀ ਇੰਟਰਵਿਊ ਦੇਖ ਲਓ, ਬੀਜੇਪੀ ਦਾ ਬੰਦਾ ਹੈ ਨਾ, ਉਹਦੀ ਇੰਟਰਵਿਊ ਦੇਖ ਲਓ। ਜਦੋਂ ਦਰਬਾਰ ਸਾਹਿਬ 'ਤੇ ਅਟੈਕ ਹੋਇਆ ਨਾ, ਉਹ ਅਟੈਕ ਤੋਂ ਬਾਅਦ ਉਹਦਾ ਇੱਕ ਅੰਗਰੇਜ਼ੀ 'ਚ ਲੇਖ ਆਇਆ ਸੀ ਔਰ ਉਸ ਲੇਖ 'ਚ ਉਹਨੇ ਇੰਦਰਾ ਗਾਂਧੀ ਨੂੰ ਕਾਫੀ ਡਾਂਟ ਲਗਾਈ ਸੀ। ਤੇ ਉਹਨੇ ਇਹ ਗੱਲ ਕਹੀ ਸੀ ਕਿ ਇੰਦਰਾ ਗਾਂਧੀ ਨੇ ਅੱਜ ਇਹ ਕੰਮ ਤੇ ਕਰ ਲਿਆ, ਲੇਕਿਨ ਸੰਤ ਭਿੰਡਰਾਂ ਵਾਲੇ ਦਾ ਭੂਤ ਕਦੋਂ ਤੱਕ ਇਹਦੇ ਸਿਰ ਤੇ ਮੰਡਰਾਉਂਦਾ ਰਹੇਗਾ, ਇਹ ਕਿਹਾ ਨਹੀਂ ਜਾ ਸਕਦਾ ਕਿ ਵੀ ਇਹ ਛੁਟਕਾਰਾ ਨਹੀਂ ਪਾ ਸਕਦੀ, ਠੀਕ ਹੈ ਨਾ। ਸੋ ਮੇਰੇ ਕਹਿਣ ਦਾ ਮਤਲਬ ਇਹ ਹੈਗਾ, ਤੁਸੀਂ ਜਿਹੜੇ ਐਕਚੁਅਲੀ ਕੀ ਗੱਲ ਸੀ, ਉਹਨਾਂ ਨੂੰ ਬਦਨਾਮ ਕਰਨ ਦਾ ਇੱਕ ਕਾਰਨ ਸੀ। ਕਾਰਨ ਇਹ ਸੀ ਵੀ ਜਿਹੜਾ ਪ੍ਰੈਸ ਵਾਲੇ ਉਹਨਾਂ ਕੋਲ ਜਾਂਦੇ ਸੀ ਨਾ, ਹੁਣ ਉਹਨਾਂ ਕੋਲ ਤਾਂ ਸਭ ਸੋਚ ਦੇ ਪ੍ਰੈਸ ਵਾਲੇ ਜਾਂਦੇ ਸੀ ਤੇ ਜਿਹੜੇ ਇਸ ਸੋਚ ਦੇ ਵਿਰੋਧੀ ਸੀਗੇ, ਉਹ ਜਾ ਕੇ ਉਹਨਾਂ ਜਿਹੜੇ ਸਵਾਲ ਕਰਦੇ ਸੀ ਨਾ, ਤੇ ਸੰਤ ਭਿੰਡਰਾਂ ਵਾਲੇ ਇੰਨੇ ਹਾਜ਼ਰ ਜਵਾਬ ਸੀ ਔਰ ਉਹ ਇੰਨਾ ਲੌਜੀਕਲ ਆਨਸਰ ਦਿੰਦੇ ਸੀਗੇ ਕਿ ਅੱਗੇ ਪ੍ਰੈਸ ਵਾਲੇ ਵੀ ਜਿਹੜੇ ਨੇ ਨਾ, ਉਹ ਨਿਰੁੱਤਰ ਹੋ ਜਾਂਦੇ ਸੀਗੇ, ਉਹਨਾਂ ਨੂੰ ਜਵਾਬ ਨਹੀਂ ਸੀ ਸੁੱਝਦਾ। ਇਸ ਕਰਕੇ ਉਹਨਾਂ ਬੜੀ ਭਾਰੀ ਤਕਲੀਫ ਸੀ। ਉਹ ਕਹਿੰਦੇ ਯਾਰ ਅਸੀਂ ਸੰਤਾਂ ਨੂੰ ਕੋਈ ਸਵਾਲ ਕਰੀਏ ਜਾਂ ਸੰਤਾਂ ਨਾਲ ਕੋਈ ਇਸ ਤਰ੍ਹਾਂ ਗੱਲ ਕਰਦੇ ਹਾਂ, ਸੰਤ ਤੇ ਪੈਰ ਹੀ ਨਹੀਂ ਲੱਗਣ ਦਿੰਦੇ ਸਾਡੇ। ਸੋ ਇਸ ਕਰਕੇ ਉਹਨਾਂ ਬਦਨਾਮ ਕੀਤਾ ਗਿਆ ਮੀਡੀਆ ਵੱਲੋਂ।
ਅਰਪ ਸਿੰਘ ਜੀ, ਮੇਰੇ ਯਾਦ ਹੈ 1984 ਤੋਂ ਪਹਿਲਾਂ ਦਿਨਾਂ ਦੀ ਗੱਲ ਹੈ। ਸੁਰਖ ਰੇਖਾ ਇੱਕ ਮੈਗਜ਼ੀਨ ਸੀ ਕਾਮਰੇਡਾਂ ਦਾ, ਨਕਸਲਬਾੜੀਆਂ ਦਾ।
ਜੀ ਜੀ
ਉਹ 'ਚ ਬੜਾ ਸੰਤ ਭਿੰਡਰਾਂ ਵਾਲੇ ਬਾਰੇ ਲਿਖਿਆ ਜਾਂਦਾ ਸੀ ਕਿ ਘੜੇ 'ਚ ਪਰਚੀ ਪਾਈ ਜਾਂਦੀ ਸੀ, ਕਿਹਦਾ ਨਾਂ ਉਹ ਨਿਕਲੂ, ਕਿਹਨੂੰ ਮਾਰਨਾ ਹੈ, ਜਾਂ ਫਿਰ ਬੰਦੇ ਮਾਰ ਕੇ ਹਰਿਮੰਦਰ ਸਾਹਿਬ ਦੀ ਹਜ਼ੂਰੀ ਵਿੱਚ ਉੱਥੇ ਦੱਬ ਦਿੱਤੇ ਜਾਂਦੇ ਸੀ। ਉਹ ਵੀ ਪ੍ਰਚਾਰ ਸੀ ਫਿਰ ਨਜਾਇਜ਼, ਜਾਂ ਤੁਸੀਂ ਤੁਹਾਡੇ ਧਿਆਨ 'ਚ ਕੁਛ ਆਇਆ?
ਨਹੀਂ, ਇਸ ਤਰ੍ਹਾਂ ਕੋਈ ਗੱਲ ਨਹੀਂ ਸੀ। ਇਹ ਸਾਰੀਆਂ ਨਾ ਕਹਾਣੀਆਂ, ਸਟੋਰੀਆਂ ਬਣੀਆਂ ਹੋਈਆਂ ਸੀਗੀਆਂ। ਮੈਂ ਤੁਹਾਨੂੰ ਇੱਥੇ ਇੱਕ ਗੱਲ ਹੋਰ ਕਹਿਣਾ ਚਾਹੁੰਦਾ ਕਿ ਜਦੋਂ ਦਰਬਾਰ ਸਾਹਿਬ ਦਾ ਅਟੈਕ ਹੋਇਆ ਨਾ, ਅਟੈਕ ਹੋਣ ਤੋਂ ਕੁਝ ਮਹੀਨੇ ਪਹਿਲੇ ਉੱਥੇ ਨਾ ਜਿਹੜੇ ਸਮਗਲਰ ਟਾਈਪ ਦੇ ਬੰਦੇ ਨੇ, ਕ੍ਰਿਮੀਨਲਸ, ਆਪਾਂ ਕ੍ਰਿਮੀਨਲਸ ਕਹਿ ਸਕਦੇ ਹਾਂ, ਉਹ ਕ੍ਰਿਮੀਨਲਸ ਜਿਹੜੇ ਸੀਗੇ ਉਹ ਇਨਫਿਲਟਰੇਟ ਕਰ ਗਏ ਸੀਗੇ ਮੂਵਮੈਂਟ ਵਿੱਚ। ਔਰ ਉਹ ਸੰਤਾਂ ਦੇ ਸਾਰੇ ਜਿਹੜੇ ਉਹਨਾਂ ਦੇ ਨੇੜੇ ਤੇੜੇ ਦਾ ਸਾਰਾ ਸਰਕਲ ਸੀ ਨਾ, ਉਹਦੇ ਵਿੱਚ ਕ੍ਰਿਮੀਨਲ ਐਂਟਰ ਕਰ ਗਏ ਸੀਗੇ। ਔਰ ਜਿਹੜੀ ਸਰਾਂ ਆਈ ਗੁਰੂ ਰਾਮਦਾਸ ਸਰਾਂ, ਗੁਰੂ ਰਾਮਦਾਸ ਸਰਾਂ 'ਚ ਉਹ ਗਲਤ ਕੰਮ ਕਰਦੇ ਸੀਗੇ। ਔਰ ਉਹ ਗਲਤ ਕੰਮ ਕਰਦੇ ਸੀਗੇ ਤੇ ਉਹਦੀ ਬਦਨਾਮੀ ਕਿਹਨੂੰ ਮਿਲਦੀ ਸੀਗੀ? ਸੰਤਾਂ ਨੂੰ। ਠੀਕ ਹੈ, ਐਵੇਂ ਹੀ ਲੋਕ ਬਦਨਾਮ, ਜਦੋਂ ਕਿ ਸੰਤਾਂ ਨੂੰ ਪਤਾ ਹੀ ਨਹੀਂ ਸੀ ਹੁੰਦਾ, ਨਾ ਸੰਤਾਂ ਦੀ ਕੋਈ ਨਾਲੇਜ ਇਹ ਗੱਲ ਹੁੰਦੀ ਸੀਗੀ। ਸੰਤਾਂ ਨੇ ਤੇ ਹਮੇਸ਼ਾ ਧਰਮ 'ਤੇ ਖੜ੍ਹ ਕੇ ਲੜਾਈ ਲੜੀ ਹੈ। ਐਕਚੁਅਲ ਧਰਮ ਯੁੱਧ ਮੋਰਚਾ ਉਹਨਾਂ ਨੇ ਲੜਿਆ ਤੇ ਉਹਨਾਂ ਨੇ ਕੋਈ ਝੂਠ ਦੀ ਲੜਾਈ ਨਹੀਂ ਲੜੀ।
ਹੁਣ ਇੰਟਰਵਿਊ 'ਚ ਚੱਲਦੀਆਂ ਨੇ, ਕੁਝ ਹਿੰਦੂ ਲੜਕੀਆਂ ਕਹਿ ਰਹੀਆਂ ਨੇ ਕਿ ਮੇਰਾ ਘਰ ਵਸਾਇਆ ਉਹਨਾਂ ਨੇ, ਕੁਝ ਹਿੰਦੂ ਲੜਕੀਆਂ ਸਿੱਖ ਵੀ ਬਣੇ ਨੇ, ਕੁਝ ਹਿੰਦੂ ਲੋਕ ਸਪੋਰਟ ਵੀ ਕਰਦੇ ਸੰਤ ਭਿੰਡਰਾਂ ਦੀ।
ਜੀ।
ਅਸਲ ਦੇ ਵਿੱਚ ਉਹ ਕਹਾਣੀਆਂ ਕਿਵੇਂ ਦੀਆਂ ਸੀ? ਉਹ ਸੱਚ ਸੀ ਕਿ ਹਿੰਦੂ ਫੈਮਿਲੀ ਨਾਲ ਵੀ ਖੜਦੇ ਸੀ ਸੰਤ ਲੋਕ ਭਿੰਡਰਾਂ ਵਾਲੇ?
ਹਾਂ ਹਾਂ ਬਿਲਕੁਲ, ਹਾਂ ਬਿਲਕੁਲ। ਉਹ ਹਿੰਦੂ ਸਿੱਖ ਦਾ ਕੋਈ ਉਹ ਨਹੀਂ ਸੀ ਦੇਖਦੇ, ਉਹ ਜ਼ੁਲਮ ਤੇ ਜ਼ਾਲਮ ਨੂੰ ਦੇਖਦੇ ਸੀ। ਜੇ ਕੋਈ ਜਾ ਕੇ ਉਹਨਾਂ ਕੋਲ ਫਰਿਆਦ ਕਰਦਾ ਸੀ ਨਾ, ਔਰ ਕਈ ਕੇਸ ਨੇ ਇੱਦਾਂ ਦੇ, ਮੈਂ ਤੁਹਾਨੂੰ ਦੱਸ ਸਕਦਾ ਕਈ ਕੇਸ ਨੇ, ਜਦੋਂ ਇੱਕ ਬਜ਼ੁਰਗ ਉਹਨਾਂ ਕੋਲ ਗਿਆ ਤੇ ਉਹਨੇ ਜਾ ਕੇ ਫਰਿਆਦ ਕੀਤੀ ਵੀ ਮੇਰੀ ਲੜਕੀ ਨੂੰ ਇਸ ਤਰ੍ਹਾਂ ਇਸ ਤਰ੍ਹਾਂ ਮਤਲਬ ਹੈ, ਤੇ ਉਹਨਾਂ ਨੇ ਉਸੇ ਵੇਲੇ ਬੰਦੇ ਭੇਜ ਕੇ ਤੇ ਉਹ ਲੜਕੀ ਨੂੰ ਛੁਡਾਇਆ। ਸੋ ਇਸ ਤਰ੍ਹਾਂ ਦੇ ਕਈ ਕੇਸਿਸ ਨੇ। ਸੰਤ ਜਿਹੜੇ ਨੇ ਨਾ, ਸੰਤ ਧਰਮ ਦੇ ਉੱਪਰ ਚੱਲਣ ਵਾਲੇ ਸੀਗੇ। ਉਹਨਾਂ ਨੂੰ ਤੇ ਜਿਹੜਾ ਹੈਗਾ ਸਰਕਾਰ ਨੇ ਬਦਨਾਮ ਕੀਤਾ, ਜਾਂ ਇਹ ਜੋ ਕੁਝ ਵੀ ਸੀਗਾ ਏਜੰਸੀਆਂ ਦੀ ਖੇਡ ਸੀ। ਔਰ ਤੁਹਾਨੂੰ ਪਤਾ ਹੀ ਹੈ ਜਦੋਂ ਇਹ ਮੋਰਚਾ ਚੱਲ ਰਿਹਾ ਸੀਗਾ ਤੇ ਕਿੰਨੀ ਏਜੰਸੀਆਂ, ਚਾਹੇ ਰਾਅ ਸੀ, ਰਾਅ ਤੇ ਇੱਥੇ ਨਹੀਂ ਹੋਏਗੀ, IB ਦੇ ਅਫਸਰ ਤੇ ਹੋਰ ਸਾਰੇ ਇਨਫਿਲਟਰੇਟ ਕਰ ਗਏ ਸੀਗੇ।
ਬਿਲਕੁਲ। ਪਰ ਇੱਕ ਲਾਸਟ ਸਵਾਲ ਹੈ, ਉਹਨਾਂ ਦਿਨਾਂ 'ਚ ਇਹ ਵੀ ਗੱਲ ਚੱਲਦੀ ਸੀ ਕਿ ਅਕਾਲੀ ਦਲ ਨੂੰ ਕਮਜ਼ੋਰ ਕਰਨ ਵਾਸਤੇ ਪਹਿਲਾਂ ਸ਼ੁਰੂ ਵਿੱਚ ਸੰਤ ਭਿੰਡਰਾਂ ਵਾਲਿਆਂ ਨੂੰ ਇੰਦਰਾ ਗਾਂਧੀ ਨੇ ਹਮਾਇਤ ਕੀਤੀ, ਪੈਸਾ ਵੀ ਦਿੱਤਾ, ਹਥਿਆਰ ਵੀ ਭੇਜੇ।
ਜੀ ਬਿਲਕੁਲ, ਹਾਂ ਬਿਲਕੁਲ ਬਿਲਕੁਲ।
ਉਦੋਂ ਬਾਅਦ ਜਦ ਸੰਤ ਭਿੰਡਰਾਂ ਵਾਲਿਆਂ ਨੂੰ ਸਮਝ ਆ ਗਈ ਕਿ ਕੇਂਦਰ ਸਾਡੇ ਨਾਲ ਪੰਜਾਬ ਨਾਲ ਧੱਕਾ ਕਰਦਾ, ਸਿੱਖਾਂ ਨਾਲ ਧੱਕਾ ਕਰਦਾ, ਫਿਰ ਕੇਂਦਰ ਨੂੰ ਸੰਤ ਭਿੰਡਰਾਂ ਵਾਲਿਆਂ ਨੇ ਅੱਖਾਂ ਵਿਖਾਉਣੀਆਂ ਸ਼ੁਰੂ ਕਰਤੀਆਂ, ਆਪਣੀ ਹਥਿਆਰਬੰਦ ਸੈਨਾ ਬਣਾ ਲਈ, ਸੁਬੇਗ ਸਿੰਘ ਉਹਨਾਂ ਨਾਲ ਰਲ ਗਏ। ਇਹ ਸੱਚਾਈ ਹੈ ਕਿ ਸੰਤਾਂ ਨੂੰ ਇੰਦਰਾ ਗਾਂਧੀ ਦੀ ਸ਼ਹਿ ਸ਼ੁਰੂ ਦੇ ਵਿੱਚ ਸੀ?
ਦੇਖੋ ਸ਼ੁਰੂ ਸ਼ੁਰੂ 'ਚ ਤੇ ਇਹਨਾਂ ਸਰਕਾਰ, ਦੇਖੋ ਇਹ ਸਿਆਸੀ ਲੋਕ ਨੇ, ਇਹ ਸਾਰਿਆਂ ਨੂੰ ਹੀ ਵਰਤਦੇ ਨੇ। ਦੇਖੋ ਇੱਕ ਬਿਆਨ ਆਇਆ ਸੀਗਾ, ਮੈਨੂੰ ਯਾਦ ਨਹੀਂ ਰਾਜੀਵ ਗਾਂਧੀ ਨੇ ਦਿੱਤਾ ਸੀ ਜਾਂ ਕਿਹਨੇ ਦਿੱਤਾ ਸੀ, ਉਹਨੇ ਇਹ ਕਿਹਾ ਸੀਗਾ ਵੀ ਇਹ ਤੇ ਸੰਤ ਭਿੰਡਰਾਂ ਵਾਲੇ ਤੇ ਇੱਕ ਧਾਰਮਿਕ ਸ਼ਖਸੀਅਤ ਨੇ, ਇਹ ਕਾਂਗਰਸ ਤੇ ਕਿਸੇ ਵੱਡੇ, ਸ਼ਾਇਦ ਰਾਜੀਵ ਗਾਂਧੀ ਦਾ ਹੀ ਸੀਗਾ ਜਾਂ ਪਤਾ ਨਹੀਂ ਕਿਹਦਾ ਸੀਗਾ, ਇਹਨਾਂ ਦੇ ਇੱਕ ਸੀਨੀਅਰ ਲੀਡਰ ਸੀ ਕਿ ਜੇ ਸੰਤ ਨੇ ਇਹ ਇੱਕ ਧਾਰਮਿਕ ਸ਼ਖਸੀਅਤ ਨੇ। ਠੀਕ ਹੈ ਨਾ।
ਉਹ ਤੋਂ ਇਹ ਵੀ ਨਜ਼ਰ ਆਉਂਦਾ ਸੰਤ ਭਿੰਡਰਾਂ ਵਾਲਿਆਂ ਨੂੰ ਕਈ ਵਾਰੀ ਗ੍ਰਿਫਤਾਰ ਕਰਨ ਤੋਂ ਛੱਡਿਆ ਵੀ ਗਿਆ, ਉਹ ਤੋਂ ਵੀ ਨਜ਼ਰ ਆਉਂਦਾ ਕਿ ਫਿਰ।
ਹਾਂ ਛੱਡਿਆ ਬਿਲਕੁਲ। ਸੋ ਕਈ ਕਈ ਗੱਲਾਂ ਨੇ, ਦੇਖੋ ਇਹ ਗੱਲਾਂ ਜਿਹੜੀਆਂ ਨੇ ਹਾਈ ਲੈਵਲ ਦੀਆਂ ਹੁੰਦੀਆਂ ਨੇ, ਏਜੰਸੀਆਂ ਦੇ ਲੈਵਲ ਦੀਆਂ, ਸਰਕਾਰ ਦੇ ਲੈਵਲ ਦੀਆਂ, ਉਹਨਾਂ ਦੀ ਕੀ ਗੇਮ ਹੈ ਮੇਰੇ ਵਰਗੇ ਤੇ ਬੰਦੇ ਨੂੰ ਸਮਝ ਹੀ ਨਹੀਂ ਆ ਸਕਦੀ ਉਹ ਗੇਮ। ਲੇਕਿਨ ਇਹ ਹੈ ਵੀ ਅੰਦਾਜ਼ਾ ਜੇ ਲਗਾਈਏ ਨਾ, ਤੇ ਉਹ ਅੰਦਾਜ਼ਾ ਇਹੀ ਹੈ ਕਿ ਵੀ ਇਹ ਪੰਜਾਬ ਦੀ ਸਿਆਸਤ 'ਚ ਅਕਾਲੀ ਉਸ ਵੇਲੇ ਨਾ ਬੜੇ ਸਟਰੋਂਗ ਸੀ।
ਤੇ ਜਿਸ ਤਰ੍ਹਾਂ ਐਨ ਕੇ ਧਰ ਨੇ ਲਿਖਿਆ, ਬਹੁਤ ਸਾਰੇ ਖਾੜਕੂ ਨਾਲ ਮੁਲਾਕਾਤਾਂ ਕੀਤੀਆਂ ਨੇ ਉਹਨੇ, ਉਹ ਆਪਦੀ ਕਿਤਾਬ ਦੇ ਵਿੱਚ ਉਹਨੇ ਮਤਲਬ ਹਵਾਲੇ ਦਿੱਤੇ ਨੇ। ਕਿਸੇ ਏਜੰਸੀ ਦੇ ਬੰਦੇ ਨਾਲ ਤੁਹਾਡੀ ਵੀ ਮੁਲਾਕਾਤ ਹੋਈ ਉਸ ਦੌਰ ਵਿੱਚ, ਖਾੜਕੂਵਾਦ ਦੇ ਦੌਰ ਵਿੱਚ?
ਨਹੀਂ, ਮੇਰੀ ਏਜੰਸੀ ਦੇ ਬੰਦੇ ਨਾਲ ਤਾਂ ਗੱਲਬਾਤ ਨਹੀਂ ਹੋਈ, ਲੇਕਿਨ ਏਜੰਸੀਆਂ ਮੇਰੀ ਪੁੱਛ ਗਿੱਛ ਜ਼ਰੂਰ ਕਰਦੀਆਂ ਰਹੀਆਂ ਨੇ।
ਮੇਰੇ ਕੋਲ IB ਦੇ ਬੰਦੇ ਆ ਕੇ ਮੇਰੀ ਪੁੱਛਗਿੱਛ ਕਰਦੇ ਸੀਗੇ, ਹੋਰ ਸਾਰੇ ਬਹੁਤ ਕਰਦੇ ਰਹੇ ਨੇ, ਲੇਕਿਨ ਕਦੀ ਇਸ ਤਰ੍ਹਾਂ ਦੀ ਕੋਈ ਗੱਲਬਾਤ ਡਿਸਕਸ ਨਹੀਂ ਹੋਈ। ਔਰ ਨਾ ਹੀ ਦੇਖੋ, ਮੈਂ ਤੁਹਾਨੂੰ ਦੱਸਾਂ ਕਿ ਉਸ ਵੇਲੇ ਜੋ ਮੇਰੀ ਏਜ ਸੀ, ਮੈਨੂੰ ਇੰਨਾ ਹਰੇਕ ਚੀਜ਼ ਨੂੰ ਨਾ ਤਜਰਬਾ ਸੀ ਇੰਨਾ, ਇਹ ਤੇ ਸਮੇਂ ਦੇ ਨਾਲ ਸਾਰੀ ਗੱਲਬਾਤ ਹੋਈ। ਸੋ IB ਵਾਲਿਆਂ ਨੇ ਮੇਰੀ ਉਹ ਵੀ ਕੀਤੀ ਹੈ, ਇੰਟਰੋਗੇਸ਼ਨ ਵੀ ਕੀਤੀ ਹੈ। ਜਦੋਂ ਸੈਣੀ ਨੇ ਮੈਨੂੰ ਫੜਿਆ ਸੀ ਤੇ IB ਦੇ ਬੰਦੇ ਆਏ ਸੀਗੇ, ਉਹਨਾਂ ਮੇਰੀ ਇੰਟਰੋਗੇਸ਼ਨ ਕੀਤੀ ਸੀ। ਤੇ ਫਿਰ ਜਿਹੜਾ ਸੀਗਾ ਉਹ ਜਿਹੜਾ ਸੈਣੀ ਸੀ, ਇਹ ਤੁਹਾਨੂੰ ਸ਼ਾਇਦ ਪਤਾ ਹੋਣਾ ਚਾਹੀਦਾ ਹੈ ਕਿ ਇਹ ਪੁਲਿਸ ਵਾਲਿਆਂ ਦੀ ਵੀ ਆਪਸ 'ਚ ਲੱਗਦੀ ਹੁੰਦੀ ਹੈ। ਠੀਕ ਹੈ ਨਾ? ਸੈਣੀ ਨਹੀਂ ਸੀ ਚਾਹੁੰਦਾ ਵੀ IB ਵਾਲੇ ਆ ਕੇ ਮੇਰੀ ਇੰਟਰੋਗੇਸ਼ਨ ਕਰਨ, ਤੇ ਉਹਨਾਂ ਨੇ ਪਹਿਲੀ ਵਾਰ ਜਦੋਂ ਇੰਟਰੋਗੇਸ਼ਨ ਕੀਤੀ ਤੇ ਸੈਣੀ ਨੇ ਆਪਣੇ ਜਿਹੜੇ ਉੱਥੇ ਅਫਸਰ ਸੀ ਉਹਨਾਂ ਨੂੰ ਇਹ ਤਾਕੀਦ ਕਰਤੀ ਕਿ ਵੀ RP Singh ਦੀ ਕੋਈ ਕਿਸੇ ਨਾਲ ਮੁਲਾਕਾਤ ਨਹੀਂ ਕਰਾਣੀ, ਕਿਸੇ ਨਾਲ ਗੱਲ ਨਹੀਂ ਕਰਾਣੀ, IB ਦਾ ਹੋਵੇ ਚਾਹੇ ਕੋਈ ਹੋਵੇ, ਇਹਨੂੰ ਅੰਦਰ ਰੱਖਣਾ ਹੈ। ਤੇ ਮੈਨੂੰ ਤੇ ਉਹਨਾਂ ਨੇ ਦੱਸਤਾ ਸੀ ਅੰਦਰ ਪੁਲਿਸ ਵਾਲਿਆਂ ਨੇ ਵੀ ਸੈਣੀ ਸਾਹਿਬ ਹੈ, ਕਿਉਂਕਿ ਮੈਨੂੰ ਧਮਕਾਉਂਦੇ ਹੁੰਦੇ ਸੀਗੇ IB ਵਾਲੇ। ਉਹ ਮੈਨੂੰ ਕਹਿੰਦੇ ਹੁੰਦੇ ਸੀ, ਤੈਨੂੰ ਅਸੀਂ ਲੈ ਜਾਣਾ, ਨਾਲ ਲੈ ਜਾਣਾ, ਫਿਰ ਸਾਨੂੰ ਵੀ ਪੁੱਛਣਾ ਆਉਂਦਾ ਹੈ, ਅਸੀਂ ਵੀ ਜਾਣਦੇ ਹਾਂ। ਤੇ ਫਿਰ ਇਹ ਗੱਲ ਜਿਹੜੀ ਸੀ ਉਹਨਾਂ ਨੂੰ ਪਤਾ ਸੀ ਪੁਲਿਸ ਵਾਲਿਆਂ ਨੂੰ, ਤੇ ਉਹਦੇ ਬਾਅਦ ਉਹਨਾਂ ਨੇ ਦੂਜੀ ਵਾਰੀ IB ਵਾਲਿਆਂ ਨੂੰ ਉੱਥੇ ਵੜਨ ਨਹੀਂ ਦਿੱਤਾ।
ਗੱਲ ਲੰਮੀ ਹੋ ਜਾਏਗੀ, ਪਰ ਬਰੀਫ ਦੇ ਵਿੱਚ ਮੈਂ ਜਾਣਨਾ ਚਾਹੁੰਦਾ ਕਿ ਸੈਣੀ ਨੇ ਜਦ ਤੁਹਾਨੂੰ ਚੱਕ ਲਿਆ, ਤੁਹਾਨੂੰ ਲੱਗਦਾ ਸੀ ਕਿ ਹੋਰਾਂ ਨੌਜਵਾਨਾਂ ਦੀ ਤਰ੍ਹਾਂ ਤੁਹਾਡਾ ਵੀ ਕਿਤੇ ਐਨਕਾਊਂਟਰ ਕਰ ਸਕਦੇ ਨੇ?
ਜੀ ਜੀ ਹਾਂ।
ਕਿਵੇਂ ਬਚੇ ਤੁਸੀਂ?
ਹਾਂ, ਪੱਕਾ ਪੱਕਾ, ਬਿਲਕੁਲ। ਮੈਨੂੰ ਦੇਖੋ ਧਮਕੀਆਂ ਬਹੁਤ ਦਿੱਤੀਆਂ ਗਈਆਂ। CRP ਵਾਲਿਆਂ ਨੂੰ ਬੁਲਾਇਆ ਗਿਆ, ਉਹਨੇ ਕਿਹਾ ਵੀ ਇਹਨੂੰ ਲੈ ਜਾਓ, ਨਹਿਰ ਦੇ ਕਿਨਾਰੇ ਜਾ ਕੇ ਤੇ ਇਹਨੂੰ ਗੋਲੀ ਮਾਰ ਦਿਓ। ਹੈਂ, ਮੈਨੂੰ ਧਮਕੀਆਂ ਬਹੁਤ ਦਿੱਤੀਆਂ ਗਈਆਂ, ਉਹ ਲੈ ਕੇ ਵੀ ਗਏ। ਮਤਲਬ ਚਾਹੇ ਡਰਾਮਾ ਕੀਤਾ ਉਹਨਾਂ ਨੇ, ਚਾਹੇ ਕੁਝ ਕੀਤਾ, ਚਾਹੇ ਮੇਰੇ ਤੇ ਪ੍ਰੈਸ਼ਰ ਪਾਉਣ ਦੀ ਗੱਲ ਸੀਗੀ, ਲੇਕਿਨ ਰਸਤੇ 'ਚੋਂ ਮੋੜ ਲਿਆ ਹੈ। ਸੋ ਮਤਲਬ ਇਹ ਚਲੋ ਗੁਰੂ ਮਹਾਰਾਜ ਦੀ ਕਿਰਪਾ ਨਾਲ।
ਬਚੇ ਕਿਵੇਂ? ਤੁਹਾਨੂੰ ਪਤਾ ਕਿਵੇਂ ਲੱਗਿਆ ਵੀ ਬਚ ਕਿਵੇਂ ਗਏ? ਕੋਈ ਗੱਲ ਕੋਈ ਐਵੇਂ ਦੀ ਹੋਈ?
ਬਚੇ ਦਾ ਤੇ ਹੁਣ ਗੁਰੂ
ਕਿਉਂਕਿ ਤੁਸੀਂ ਉਦੋਂ ਹਿਰਾਸਤ ਦੇ ਵਿੱਚ ਸੀ ਜਦੋਂ ਸੈਣੀ ਤੇ ਚੰਡੀਗੜ੍ਹ ਵਿੱਚ ਹਮਲਾ ਹੋਇਆ ਸੀ।
ਜੀ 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 ਜੀ
ਦੋ ਤਿੰਨ ਪੁਲਿਸ ਵਾਲੇ ਮਾਰੇ ਗਏ ਸੀ। ਉਦੋਂ ਸੈਣੀ ਨੂੰ ਲੱਗਦਾ ਸੀ ਕਿ ਸਿੱਖ ਮੇਰੇ ਸਾਰੇ ਦੁਸ਼ਮਣ ਨੇ। ਹੋ ਸਕਦਾ ਉਹਨਾਂ ਦਿਨਾਂ ਦੌਰਾਨ ਤੁਹਾਡਾ ਵੀ
ਦੇਖੋ, ਉਦੋਂ ਨਾ ਜਦੋਂ ਸੈਣੀ ਤੇ ਹਮਲਾ ਹੋਇਆ ਨਾ, ਤੇ ਸੈਣੀ ਹਸਪੀਟਲ PGI ਦਾਖਲ ਹੋ ਗਿਆ ਸੀ, PGI ਲੈ ਗਏ ਸੀਗੇ। ਪਿੱਛੋਂ ਉਹਦੇ ਅਫਸਰ ਹੀ ਸੀਗੇ। ਮੈਨੂੰ ਯਾਦ ਹੈ ਕਿ ਅਫਸਰਾਂ ਨੂੰ ਫੋਨ ਆਉਂਦੇ ਹੁੰਦੇ ਸੀਗੇ। ਹੁਣ ਫੋਨ ਚਾਹੇ ਸੈਣੀ ਦਾ ਆਉਂਦਾ ਸੀ, ਕਿਹਦਾ ਆਉਂਦਾ ਸੀ, ਮੈਨੂੰ ਨਹੀਂ ਪਤਾ। ਤੇ ਉਹ ਇਹ ਕਹਿੰਦੇ ਸੀਗੇ ਵੀ RP Singh को गरम करो। ਇਹ ਗਰਮ ਲਫ਼ਜ਼ ਵਰਤਦੇ ਸੀਗੇ, "आपने गरम किया है?" ਤੇ ਫਿਰ ਉਹ ਮੇਰੇ ਸਾਹਮਣੇ ਮੈਂ ਗੱਲਬਾਤ ਕਰਦੇ ਉਹਨਾਂ ਨੇ ਦੇਖਿਆ, ਉਹ ਕਹਿੰਦੇ ਹੁੰਦੇ ਸੀ, "साहब, गरम तो बहुत किया, पर ये कुछ बताता नहीं।" ਹੈਂ, ਔਰ ਉਦੋਂ ਉਹਨਾਂ ਨੇ ਮੇਰੀ ਜਿਹੜੀ ਹਾਲਤ ਕੀਤੀ ਸੀ ਨਾ, ਮੈਂ ਤੁਹਾਨੂੰ ਦੱਸ ਨਹੀਂ ਸਕਦਾ ਕਿ ਮੈਨੂੰ ਕੋਰਟ 'ਚ ਪੇਸ਼ ਕਰਨ ਦੀ ਪੋਜੀਸ਼ਨ ਵਿੱਚ ਹੀ ਨਹੀਂ ਸੀ। ਫਿਰ ਇਹਨਾਂ ਨੇ ਕੀ ਕੀਤਾ ਸੀਗਾ, 3-4 ਦਿਨ ਦਾ ਹੋਰ ਰਿਮਾਂਡ ਲਿਆ ਸੀ ਸਿਰਫ ਮੇਰੀ ਦਵਾ ਦਾਰੂ ਕਰਨ ਵਾਸਤੇ।
ਉਹ ਵੀ ਫੋਨ ਦੇ ਉੱਤੇ?
ਹਾਂ, ਦਵਾ ਦਾਰੂ ਕਰਨ ਵਾਸਤੇ। ਫਿਰ ਇਹਨਾਂ ਨੇ ਮੇਰਾ ਜਿਹੜਾ ਸੀਗਾ ਦਵਾ ਦਾਰੂ ਕਰਦੇ ਰਹੇ, ਮੈਨੂੰ ਐਂਟੀਬਾਇਓਟਿਕ ਤੇ ਇਹ ਉਹ ਮਾਲਸ਼ਾਂ ਮੂਲਸ਼ਾਂ ਹੋਰ ਬਹੁਤ ਕੁਝ ਕੀਤਾ ਇਹਨਾਂ ਨੇ।
ਉਹਨਾਂ ਦਿਨਾਂ 'ਚ ਕੋਈ ਸੈਣੀ ਨੇ ਖਤਮ ਕੀਤੇ ਬੰਦੇ ਫਿਰ?
ਦੇਖੋ, ਐਨਕਾਊਂਟਰ ਤੇ ਹੋਏ ਹੀ ਨੇ, ਐਨਕਾਊਂਟਰ ਬਹੁਤ ਸਿੰਘਾਂ ਦੇ ਹੋਏ ਨੇ।
ਨਹੀਂ, ਚੰਡੀਗੜ੍ਹ ਦੇ ਵਿੱਚ ਉਹਨਾਂ ਦਿਨਾਂ 'ਚ ਫੜ ਕੇ।
ਚੰਡੀਗੜ੍ਹ ਵਿੱਚ ਹੁਣ ਮੈਨੂੰ ਯਾਦ ਨਹੀਂ ਹੈਗਾ, ਲੇਕਿਨ ਸੈਣੀ ਵਾਸਤੇ ਚੰਡੀਗੜ੍ਹ ਮੈਨੇ ਸੈਣੀ ਵਾਸਤੇ ਚੰਡੀਗੜ੍ਹ ਮਾਇਨੇ ਨਹੀਂ ਸੀ ਰੱਖਦਾ।
ਕੇਸ ਚੱਲਦੇ ਨੇ ਉਹ।
ਉਹਦਾ ਟੈਰਰ ਇੰਨੀ ਸੀ ਉਹਦੀ ਕਿ ਵੀ ਉਹ ਭਾਵੇਂ ਲੁਧਿਆਣੇ ਤੋਂ ਬੰਦਾ ਚੱਕ ਲਿਆਵੇ, ਭਾਵੇਂ ਪਟਿਆਲੇ ਤੋਂ ਚੱਕ ਲਿਆਵੇ, ਕੋਈ ਪੁੱਛਣ ਵਾਲਾ ਨਹੀਂ ਸੀ।
ਬਾਹਰੋਂ ਲੈ ਕੇ ਮਾਰ।
ਹਾਂ, ਕੋਈ ਪੁੱਛਣ ਵਾਲਾ ਨਹੀਂ ਸੀ।
ਠੀਕ ਹੈ।
ਹਾਂ।
Thank you.
ਠੀਕ ਹੈ ਜੀ।